ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਸਰਦਾਰ ਮਨਜੀਤ ਸਿੰਘ ਜੀਕੇ ਦੇ ਵੱਲੋਂ ਇੱਕ ਬੜੀ ਭਰਵੀਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਸਾਈਕਲ ਯਾਤਰਾ ਦੇ ਰਿਲੇਟਡ, ਤੇ ਸਾਰੀ ਗੱਲਬਾਤ ਅਸੀਂ ਮਨਜੀਤ ਸਿੰਘ ਨਾਲ ਕਰਨਾ। ਮਨਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੀ ਸਾਈਕਲ ਯਾਤਰਾ ਦੇ ਬਾਰੇ ਡਿਟੇਲ ਦਿਓ ਜੀ, ਤਾਂ ਕਿ ਅਸੀਂ ਚਾਹੁੰਦੇ ਹੈਗੇ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਅੱਜ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ, ਸ਼ੁਰੂਆਤ ਕੀਤੀ ਜਾ ਰਹੀ ਹੈ।
ਦੇਖੋ, ਅ, ਇਹ ਕੋਈ ਸੌਖਾ ਕੰਮ ਨਹੀਂ ਹੈ ਮੇਰੀ ਉਮਰ ਦੇ ਵਿੱਚ, ਸਤਾਹਠ ਸਾਲ ਦੀ ਉਮਰ ਦੇ ਵਿੱਚ ਪੰਜ ਸੌ ਕਿਲੋਮੀਟਰ ਸਾਈਕਲ ਚਲਾਉਣਾ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਇੱਕ ਐਸੀ, ਮੈਂ ਸਮਝਦਾ ਵਾਂ ਕਿ ਇਤਿਹਾਸਿਕ ਅ, ਅ, ਜਿਹੜੀ ਲੋਕ ਭੁੱਲ ਚੁੱਕੇ ਨੇ, ਉਹਨਾਂ ਨੂੰ ਵਾਪਸ ਯਾਦ ਕਰਾਉਣਾ, ਸਿੱਖਾਂ ਨੂੰ ਤੇ ਯਾਦ ਕਰਾਉਣਾ ਹੀ ਕਰਾਉਣਾ, ਮੈਂ ਸਮਝਦਾ ਕਿ ਹਿੰਦੁਸਤਾਨ ਦੇ ਹਰੇਕ ਹਿੰਦੁਸਤਾਨੀ ਨੂੰ, ਭਾਵੇਂ ਹਿੰਦੂ ਹੈ, ਮੁਸਲਮਾਨ ਹੈ, ਬੋਧੀ ਹੈ, ਜੈਨੀ ਹੈ, ਉੱਥੇ ਤੱਕ ਮੈਸੇਜ ਭੇਜਣਾ। ਮੈਂ ਉੱਨੀ ਸੌ ਨੜਿਨਵੇਂ 'ਚ ਇੱਕ ਯਾਤਰਾ ਕੱਢੀ ਸੀ, ਰੰਗਰੇਟਾ ਮਾਰਚ, ਦਿੱਲੀ ਤੋਂ ਅਨੰਦਪੁਰ ਸਾਹਿਬ ਪੈਦਲ ਗਿਆ ਸੀ, ਜਿੱਥੋਂ ਭਾਈ ਜੈਤਾ ਸੀਸ ਲੈ ਕੇ ਤਰਾਵੜੀ ਔਰ ਬਨੂੜ ਹੁੰਦੇ ਹੋਏ ਗਏ ਸੀਗੇ। ਮੇਰੇ ਮਨ 'ਚ ਸੀਗਾ ਕਿ ਇਹ ਮੈਂ ਯਾਤਰਾ ਜ਼ਰੂਰ ਕੱਢਾਂ, ਔਰ ਅੱਜ ਅਸੀਂ ਦੋ ਬੰਦੇ ਹਾਂ, ਇੱਕ ਰਮਨ ਜੀ ਨੇ, ਇੱਕ ਮੈਂ ਮੈਂ ਦੋਵੇਂ ਸਤਾਹਠ ਸਾਲ ਦੇ ਹਾਂ। ਅਸੀਂ ਇਹ ਸ਼ੁਰੂ ਕੀਤਾ, ਲੇਕਿਨ ਮੈਨੂੰ ਲੱਗਦਾ ਕਿ ਹਜ਼ਾਰਾਂ ਦੇ ਅ, ਉਮੀਦ ਦੇ ਵਿੱਚ ਹਜ਼ਾਰਾਂ ਦੀ ਸੰਗਤ ਰਸਤੇ ਸਾਡੇ ਕੋਲ ਜੁੜੇਗੀ, ਹਰ ਧਰਮ ਦੇ ਲੋਕ ਜੁੜਨਗੇ। ਔਰ ਇਹਦਾ ਪਰਪਸ ਹੈ, ਪਰਪਸ ਇਹ ਹੈ ਕਿ ਜਿਹੜਾ ਧਾਰਮਿਕ ਸਫੋਕੇਸ਼ਨ ਜਿਹੜੀ ਅੱਜ ਮਹਿਸੂਸ ਕਰਦੇ ਆ, ਉਹ ਭਾਵੇਂ ਲਾਲਚ ਦੇ ਅਧੀਨ ਹੋਵੇ, ਪੰਜਾਬ 'ਚ ਕਨਵਰਜਨ ਹੋ ਰਹੀ ਹੈ, ਜਾਂ ਪੰਜਾਬੋਂ ਬਾਹਰ ਜੇ ਕਿਸੇ ਨੂੰ ਜ਼ਬਰਨ ਬਦਲਣ ਦੀ ਗੱਲ ਕੀਤੀ ਜਾਵੇ, ਅਸੀਂ ਉਹਦੇ ਖਿਲਾਫ ਆ। ਅਸੀਂ ਉਹ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ। ਅਸੀਂ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ ਕਿ ਜਿਹੜੇ ਸਿੱਖ ਬੱਚੇ ਜਿਹੜੇ ਨੇ, ਉਹ ਟੋਪੀ ਔਰ ਬੋਦੀ ਵਾਲੇ ਪਾਸੇ ਤੁਰ ਪਏ ਨੇ, ਚੋਟੀ ਵਾਲੇ ਪਾਸੇ ਤੁਰ ਪਏ ਨੇ, ਉਹਨਾਂ ਨੂੰ ਪਤਾ ਲੱਗੇ ਦਸਤਾਰ ਦੀ ਕੀਮਤ ਕੀ ਹੈ। ਇਹ ਦਸਤਾਰ ਜਿਹੜੀ ਹੈ ਗੁਰੂਆਂ ਨੇ ਸਾਨੂੰ ਬਖਸ਼ੀ ਹੈ, ਔਰ ਇਸ ਦਸਤਾਰ ਦੇ ਵਿੱਚ ਸ਼ਹਾਦਤਾਂ ਕਿਹਦੀਆਂ ਕਿਹਦੀਆਂ ਨੇ, ਬੀਬੀਆਂ ਦੀ, ਬੱਚਿਆਂ ਦੀ, ਸਾਹਿਬਜ਼ਾਦਿਆਂ ਦੀ, ਗੁਰੂਆਂ ਦੀ, ਸਿੱਖਾਂ ਦੀ। ਮੈਂ ਸਮਝਦਾ ਕਿ ਉਹ ਸ਼ਹਾਦਤ ਨੂੰ ਯਾਦ ਕਰਾ ਕੇ ਉਹਨਾਂ ਨੂੰ ਦੱਸਣਾ ਕਿ ਇਹ ਦਸਤਾਰ ਨੂੰ ਤਿਲਾਂਜਲੀ ਨਾ ਦਿਓ, ਇਹ ਦਸਤਾਰ ਜਿਹੜੀ ਹੈ ਇਹ ਤੁਹਾਡਾ ਨਿਸ਼ਾਨ ਹੈ, ਇਹ ਤੁਹਾਡੇ ਗੁਰੂ ਦਾ ਨਿਸ਼ਾਨ ਹੈ। ਔਰ ਇਸ ਤੋਂ ਇਲਾਵਾ ਮੈਂ ਸਮਝਦਾ ਕਿ ਅਸੀਂ ਡਰੱਗਸ ਦੇ ਵਿੱਚ ਜਿਹੜੀ ਸਾਡੀ ਜਵਾਨੀ ਜਾਂਦੀ ਪਈ ਹੈ, ਅਸੀਂ ਉਸ ਨੂੰ ਅਵੇਅਰਨੈਸ ਕਰੀਏ, ਉਸ ਨੂੰ ਕੱਢਣ ਦੀ ਗੱਲ ਕਰੀਏ ਕਿ ਜੇ ਮੈਂ ਇਸ ਉਮਰ ਦੇ ਵਿੱਚ ਸਾਈਕਲ ਚਲਾ ਰਿਹਾ, ਤੁਸੀਂ ਆਪਣੀ ਜਵਾਨੀ ਕਿਉਂ ਬਰਬਾਦ ਕਰ ਰਹੇ ਹੋ? ਗੁਰੂਆਂ ਨੇ ਮੱਲ ਅਖਾੜੇ ਖੋਲ੍ਹੇ ਸੀਗੇ। ਅਸੀਂ ਵਾਪਸ ਸਿਹਤ ਵਾਲੀ ਗੱਲ ਵੀ ਕਰਦੇ ਪਏ ਹਾਂ, ਅਸੀਂ ਐਨਵਾਇਰਮੈਂਟ ਦੀ ਗੱਲ ਵੀ ਕਰਦੇ ਪਏ ਹਾਂ। ਅਸੀਂ, ਮੈਂ ਸਮਝਦਾ, ਜੋ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਹੈ, ਉਹਦੀ ਨੀਂਹ ਰੱਖੀ ਗਈ ਹੈ ਅ, ਸਰਵ ਧਰਮ ਦੀ ਆਜ਼ਾਦੀ ਦੇ ਉੱਤੇ, ਏਕਤਾ ਅਖੰਡਤਾ ਦੇ ਉੱਤੇ, ਅਸੀਂ ਉਸ ਪਾਸੇ ਨੂੰ ਲੈ ਕੇ ਜਾਂਦੇ ਪਏ ਹਾਂ। ਅਸੀਂ ਕੋਸ਼ਿਸ਼ ਕਰਦੇ ਪਏ ਹਾਂ ਕਿ ਜਿਹੜਾ ਅ, ਲੋਕ ਅ, ਸਾਡੇ ਧਰਮ ਬਾਰੇ ਗਲਤ ਚੀਜ਼ਾਂ ਫੈਲਾ ਰਹੇ ਨੇ, ਅਸੀਂ ਉਸ ਨੂੰ ਵੀ ਇੱਕ ਕਿਸਮ ਦਾ ਜਵਾਬ ਦਿਆਂਗੇ। ਸੋ ਇੱਕ ਬਹੁਤ ਵੱਡੀ ਯਾਤਰਾ ਜਿਹੜੀ ਹੈ ਇਹ ਨਿਕਲਣ ਜਾ ਰਹੀ ਹੈ। ਇਹਦੇ 'ਚ ਹਰ ਕਿਸਮ ਦੇ ਲੋਕ ਜੁੜਨਗੇ, ਭਾਵੇਂ ਹਰੇਕ ਧਰਮ ਤੋਂ ਹੋਣ, ਹਰੇਕ ਪੋਲੀਟੀਕਲ ਪਾਰਟੀ ਤੋਂ ਹੋਣ। ਇਹ ਕੋਈ ਸਿਆਸੀ ਪਲੇਟਫਾਰਮ ਤੇ ਨਹੀਂ ਹੋ ਰਹੀ, ਕਿਸੇ ਪਾਰਟੀ ਵੱਲੋਂ ਨਹੀਂ। ਮੈਂ ਸਾਈਕਲਿੰਗ ਫੈਡਰੇਸ਼ਨ ਦਾ ਮੈਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ, ਮੰਨੀ ਜੀ ਸਾਡੇ ਹੈਗੇ ਨੇ ਸੈਕਟਰੀ ਜਨਰਲ ਨੇ। ਸੋ ਇਹ ਸਾਈਕਲਿੰਗ ਫੈਡਰੇਸ਼ਨ ਵੱਲੋਂ ਇਹਦਾ ਉੱਦਮ ਕੀਤਾ ਗਿਆ, ਮੈਂ ਉਹਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ।
ਮਨਜੀਤ ਸਿੰਘ ਜੀ, ਬੜੇ ਸਾਰੇ ਸਵਾਲ ਨੇ, ਰਾਜਨੀਤਿਕ ਦੇ ਬਾਰੇ ਵੀ ਸਵਾਲ ਕਰਾਂਗੇ, ਲੇਕਿਨ ਮੈਂ ਪਹਿਲੇ ਪੰਥਕ ਪੁਆਇੰਟ ਆਫ View ਤੋਂ ਤੇ ਗੱਲ ਕਰਨਾ। ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਾ ਕਹਿ ਲਈਏ ਕਿ ਦਿਹਾੜਾ ਆ ਰਿਹਾ ਹੈਗਾ। ਸਰਕਾਰਾਂ ਦੀ ਸੋਚ, ਮੈਨੂੰ ਕਹਿਣੀ ਕੋਈ ਗੁਰੇਜ਼ ਨਹੀਂ ਹੈਗਾ, ਸਰਕਾਰਾਂ ਦੀ ਸੋਚ ਕਿੱਥੇ ਨਾ ਕਿਤੇ ਅਕ੍ਰਿਤਘਨਤਾ ਵਾਲੇ ਪਾਸੇ ਤੁਹਾਨੂੰ ਲੱਗਦੀ ਨਹੀਂ? ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀ ਕੋਈ ਨੈਸ਼ਨਲ ਹੌਲੀਡੇ ਨਹੀਂ ਹੈ ਹਾਲੇ ਤੱਕ, ਆਉਣ ਵਾਲੇ ਸਮੇਂ ਸਰਕਾਰਾਂ ਕਰ ਜਾਣ ਤੇ ਮੈਂ ਕਹਿ ਨਹੀਂ ਸਕਦਾ। ਗੁਰੂ ਨਾਨਕ ਦੇਵ ਜੀ ਦੀ ਪਹਿਲੀ ਜੋਤ, ਅਸੀਂ ਕਹੀਏ ਗੁਰੂ ਨਾਨਕ ਸਾਹਿਬ ਦੇ ਸ਼ਹੀਦੀ ਜਿਹੜਾ ਕਹਿ ਲਈਏ ਉਹਨਾਂ ਦੇ ਚਰਨ ਛੋਹ ਪ੍ਰਾਪਤ ਸਥਾਨਾਂ ਨੇ, ਗੁਰਦੁਆਰਾ ਗਿਆਨ ਗੋਦੜੀ ਦੀ ਗੱਲ ਕਰ ਲਈਏ, ਗੁਰਦੁਆਰਾ ਡਾਂਗਮਾਰ ਸਾਹਿਬ ਦੀ ਗੱਲ ਕਰ ਲਈਏ, ਗੁਰਦੁਆਰਾ ਪੁਰੀ ਸਾਹਿਬ ਦੀ ਗੱਲ ਕਰ ਲਈਏ, ਇਹ ਗੁਰਦੁਆਰੇ ਸਾਡੇ ਕੋਲ ਖੋਹ ਲਏ ਗਏ ਨੇ। ਅਗਰ ਸਿੱਖ ਆਪਣੇ ਹੱਕ ਦੀ ਗੱਲ ਕਰਦਾ ਹੈ, ਗੁਰੂ ਦੀ ਗੱਲ ਕਰਦਾ ਹੈ, ਜਿੱਥੇ ਵੀ ਆਪਣੇ ਧਰਮ 'ਚ ਪੱਕੇ ਹੋਣ ਦੀ ਗੱਲ ਕਰਦਾ, ਉਹਦੇ ਉੱਤੇ ਸਰਕਾਰਾਂ ਵੱਲੋਂ, ਉਹ ਪ੍ਰਸ਼ਾਸਨ ਵੱਲੋਂ ਟੈਗ ਲਗਾ ਦਿੱਤਾ ਜਾਂ ਖਾਲਿਸਤਾਨੀ ਨੇ, ਯਾਨੀ ਕਿ ਤੁਸੀਂ ਗੁਲਾਮੀ ਦੇ ਅੰਦਰ ਰਹੋ। ਤੁਹਾਨੂੰ ਲੱਗਦਾ ਨਹੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲੇ ਦੇ ਅੰਦਰ ਸਾਰੇ ਪੋਲੀਟੀਕਲ ਲੀਡਰਾਂ ਨੂੰ, ਸਾਰੇ ਜਥੇਬੰਦੀਆਂ ਨੂੰ ਸਰਕਾਰਾਂ ਕੋਲ ਮੰਗ ਕਰਨੀ ਚਾਹੀਦੀ ਹੈ ਕਿ ਅਗਰ ਤੁਸੀਂ ਅਹਿਸਾਨਮੰਦ ਹੋ ਗੁਰੂ ਤੇਗ ਬਹਾਦਰ ਸਾਹਿਬ ਦੇ ਤੇ ਤੁਹਾਨੂੰ ਆਪਣੀ ਸੋਚ ਬਦਲਣੀ ਚਾਹੀਦੀ ਹੈ? ਤੁਸੀਂ ਕੀ ਕਹੋ?
ਦੇਖੋ, ਮੈਂ ਸਮਝਦਾ ਤੁਹਾਡੀ ਗੱਲ ਬਿਲਕੁਲ ਠੀਕ ਹੈ, ਔਰ ਇਹ ਜਿਹੜੀ ਗੁਰੂ ਨਾਨਕ ਸਾਹਿਬ ਦੀ ਵੀ ਛੁੱਟੀ ਹੈ ਨਾ, ਉਹ ਕਾਰਤਿਕ ਪੂਰਨਿਮਾ ਦੀ ਹੈ।
ਬਿਲਕੁਲ, ਗੁਰੂ ਨਾਨਕ ਸਾਹਿਬ ਦੇ ਨਾਮ ਤੇ
ਗੁਰੂ ਨਾਨਕ ਸਾਹਿਬ ਦੇ ਨਾਮ ਤੇ ਨਹੀਂ, ਉਹ ਕਾਰਤਿਕ ਪੂਰਨਿਮਾ ਦੀ ਹੈ। ਮੈਂ ਸਮਝਦਾ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ, ਉਹਨਾਂ ਨੇ ਇੱਕ ਰਾਹ ਦਿਖਾਇਆ ਸੀ ਹਿੰਦੁਸਤਾਨ ਦੇ ਵਿੱਚ, ਔਰ ਉਹ ਰਾਹ ਦਿਖਾਇਆ ਸੀ ਜਿਸ ਨੇ ਨੌ ਸੌ ਸਾਲ ਪੁਰਾਣੀ ਮੁਗਲਾਂ ਦਾ, ਜਿਹੜੇ ਹਮਲਾਵਰ ਮੁਗਲ ਆਏ ਸੀ, ਉਹ ਜ਼ੰਜੀਰਾਂ ਕੱਟੀਆਂ ਸੀ, ਆਜ਼ਾਦੀ ਦਾ ਅਹਿਸਾਸ ਇਸ ਮੁਲਕ ਨੂੰ ਕਰਾਇਆ ਸੀਗਾ। ਮੈਂ ਸਮਝਦਾ ਉਹ ਛੁੱਟੀ ਜ਼ਰੂਰ ਹੋਣੀ ਚਾਹੀਦੀ ਹੈ, ਔਰ ਜਦੋਂ ਅਸੀਂ ਇਹ ਯਾਤਰਾਵਾਂ ਕਰਦੇ ਹਾਂ ਜਾਂ ਇਹੋ ਜਿਹਾ ਕੋਈ ਸਮਾਗਮ ਹੋਏਗਾ ਨਾ ਜਿਹਦੀ ਏਡੀ ਰੀਚ ਹੋਏਗੀ, ਸਰਕਾਰਾਂ ਦੀ ਮਜਬੂਰੀ ਬਣ ਜਾਏਗੀ ਆ ਕੇ ਸਿੱਖਾਂ ਨੂੰ ਕੋਈ ਨਾ ਕੋਈ ਤੋਹਫਾ ਦੇਣ ਦੀ। ਮੈਂ ਸਮਝਦਾ ਉਹ ਸਿਆਸੀ ਚਸ਼ਮਾ ਪਾ ਕੇ ਦੇਖਦੇ ਨੇ, ਉਹ ਸਿੱਧਾ ਜਿਹਨੂੰ ਕਹਿੰਦੇ ਨਾ ਕਿ ਅਸੂਲਾਂ ਤੇ ਨਹੀਂ ਸੋਚਦੇ, ਉਹ ਸਿਆਸੀ ਚਮਨਾ, ਵੋਟ ਬੈਂਕ ਦੇਖਦੇ ਨੇ।
ਹਾਥੀ ਕੇ ਦਾੰਤ ਖਾਨੇ ਕੇ ਔਰ ਦਿਖਾਨੇ ਰਾਜਨੀਤਿਕ ਤੌਰ ਦੇ ਉੱਤੇ ਵੀ ਅਗਰ ਅਸੀਂ ਗੱਲ ਕਰਨੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹੁਣ ਵਿਵਾਦ ਚੱਲ ਰਿਹਾ, ਦਿੱਲੀ ਕਮੇਟੀ ਨੇ ਵੀ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ।
ਕੇ ਔਰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਨਗਰ ਕੀਰਤਨ ਦਾ ਰੂਟ ਨਿਕਲਿਆ ਗਿਆ ਹੈ, ਉਸ ਤੋਂ ਬਾਅਦ ਇੱਕ ਹੈਪੀ ਬੀਸ ਸੈਂਟਰ ਦੇ ਅੰਦਰ ਕੀਤਾ ਜਾ ਰਿਹਾ ਹੈਗਾ ਪ੍ਰੋਗਰਾਮ। ਅਠਾਰਾਂ ਤਰੀਕ ਆ, ਸੋਲਾਂ ਤਰੀਕ ਹੈ, ਦੋ ਦਿਨ ਬਾਅਦ ਇਹ ਪ੍ਰੋਗਰਾਮ ਹੋਣਾ। ਤੁਸੀਂ ਅਪੋਜ਼ ਕੀਤਾ ਇਸ ਮਸਲੇ ਦੇ ਉੱਤੇ? ਕਿਉਂਕਿ ਹੁਣ ਪੋਸਟਰ ਦੇ ਉੱਤੇ ਤੁਹਾਡਾ ਨਾਮ ਨਹੀਂ ਹੈਗਾ। ਕੀ ਤੁਸੀਂ ਇਸ ਮਸਲੇ ਦੇ ਉੱਤੇ ਅਪੋਜ਼ ਕੀਤਾ ਸ਼੍ਰੋਮਣੀ ਕਮੇਟੀ ਦਾ ਕਿ ਜਿਸ ਜਗ੍ਹਾ ਦੇ ਉੱਤੇ ਸ਼ਰਾਬ ਦਾ, ਨਾਨ ਵੈਜ ਦਾ ਸੇਵਨ ਹੁੰਦਾ ਹੈ, ਉਹ ਜਗ੍ਹਾ ਦੇ ਉੱਤੇ ਪੰਥਕ ਸੈਮੀਨਾਰ ਹੋਣ, ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ? ਕਿਉਂਕਿ ਮੈਂ ਫਿਰ ਲਫ਼ਜ਼ ਰਿਪੀਟ ਕਰ ਰਿਹਾ, ਪੋਸਟਰ ਦੇ ਅੰਦਰ ਤੁਹਾਡਾ ਨਾਮ ਕਿੱਥੇ ਵੀ?
ਮੈਂ ਸਮਝਦਾ ਵਾਂ ਕਿ ਮੈਨੂੰ ਨਾਮ ਦੀ ਲੋੜ ਨਹੀਂ ਹੈਗੀ, ਨੰਬਰ ਇੱਕ। ਮੈਂ ਇਸ ਨੂੰ ਬਿਲਕੁਲ ਅਪੋਜ਼ ਨਹੀਂ ਕੀਤਾ।
ਇਹ ਹਰਮੀਤ ਸਿੰਘ ਕਾਲਕਾ ਆਪਣੀ ਸਿਆਸਤ ਕਰਦੇ ਪਏ ਨੇ, ਉਹਨਾਂ ਦੇ ਆਪਣੇ ਪ੍ਰੋਗਰਾਮ ਫੇਲ ਹੋ ਰਹੇ ਨੇ। ਉਹ ਆਪਣੇ ਪ੍ਰੋਗਰਾਮ 'ਚ ਮਨਜਿੰਦਰ ਸਿੰਘ ਸਰਸਾ ਦੀ ਪ੍ਰਧਾਨਗੀ ਕਰਾਉਂਦੇ ਨੇ, ਜਿਹੜਾ ਗੁਰੂ ਤੇਗ ਬਹਾਦਰ ਦੇ ਸਥਾਨ ਤੇ ਬ- ਬੋਲ ਕੇ ਸਹੁੰ ਚੁੱਕ ਕੇ ਝੂਠ ਬੋਲ ਜਾਏ ਔਰ ਕਵੇ ਕਿ ਮੈਂ ਗਰਦਨ ਕਟਵਾ ਲਵਾਂਗਾ। ਇਹੋ ਜਿਹੇ ਬੰਦੇ ਤੋਂ ਤੁਹਾਡੇ ਕੋਲ ਤੁਸੀਂ ਆਡੀਟੋਰੀਅਮ ਆਫਰ ਕਰਦੇ ਪਏ ਹੋ। ਮੈਨੂੰ ਅੱਜ ਇਹਦਾ ਜਵਾਬ ਤੇ ਨਹੀਂ ਦੇਣਾ ਸੀ, ਲੇਕਿਨ ਤੁਸੀਂ ਪੁੱਛ ਲਿਆ। ਆਡੀਟੋਰੀਅਮ ਤੁਸੀਂ ਆਫਰ ਕਰ ਰਹੇ ਹੋ ਕਿ ਕਾਲਜਾਂ ਦੇ, ਮਾਤਾ ਸੁੰਦਰੀ ਦੇ ਜਾਂ ਗੁਰੂ ਗੋਬਿੰਦ ਸਿੰਘ ਕਾਲਜ ਦੇ। ਮੈਂ ਪੁੱਛਣਾ ਚਾਹੁੰਦਾ, ਜੇ ਤੁਹਾਡੇ ਕੋਲ ਆਡੀਟੋਰੀਅਮ ਸੀ ਤੇ ਤੁਸੀਂ ਪੂਸਾ ਇੰਸਟੀਚਿਊਟ ਕਿਉਂ ਚਲੇ ਗਏ ਸੀਗੇ? ਤੁਸੀਂ ਵਿਗਿਆਨ ਭਵਨ ਕਿਉਂ ਚਲੇ ਜਾਂਦੇ ਹੋ? ਉੱਥੇ ਸ਼ਰਾਬ ਦਾ ਸੇਵਨ ਜਾਂ ਉੱਥੇ ਮੀਟ ਦਾ ਸੇਵਨ ਨਹੀਂ ਹੁੰਦਾ? ਇਸ ਕਰਕੇ ਸਿਆਸਤ ਨਾ ਕਰੋ, ਹਰੇਕ 'ਚ ਤਰੁੱਟੀਆਂ ਹੋ ਸਕਦੀਆਂ। ਇਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਨਤਮਸਤਕ ਹੋਵੋ, ਉਹ ਭਾਵੇਂ ਕੋਈ ਪੋਲੀਟੀਕਲ ਪਾਰਟੀ ਹੋਵੇ। ਮੈਂ ਸਮਝਦਾ ਉਸ ਦਾ ਧਿਆਨ ਰੱਖਿਆ ਜਾਵੇ। ਮੇਰੇ ਵੱਲੋਂ ਕੋਈ ਮੁਖਾਲਫਤ ਨਹੀਂ, ਮੈਂ ਉਹਦੇ ਸ਼ਾਮਲ ਹੋ ਰਿਹਾ ਵਾਂ।
ਤੁਹਾਡੇ ਵੱਲੋਂ ਸਾਈਕਲ ਯਾਤਰਾ ਕੱਢੀ ਜਾ ਰਹੀ ਹੈ, ਤੁਸੀਂ ਪੰਜਾਬ ਲੈ ਕੇ ਜਾ ਰਹੇ ਹੋ, ਅੰਮ੍ਰਿਤਸਰ ਲੈ ਕੇ ਜਾ ਰਹੇ ਹੋ। ਕੀ ਤੁਹਾਨੂੰ, ਮੇਰੇ ਦੋ ਸਵਾਲ ਨੇ, ਕਿ ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਇਹ ਯਾਤਰਾ ਕੱਢਣ ਦੀ ਪ੍ਰਵਾਨਗੀ ਦੇ ਦਿੱਤੀ ਹੈ? ਔਰ ਮੇਰਾ ਦੂਸਰਾ ਸਵਾਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਇਸ ਸਾਰੇ ਅ, ਸਾਈਕਲ ਯਾਤਰਾ ਦੇ ਅੰਦਰ ਸਹਿਯੋਗ ਕਰ ਰਹੀ ਹੈ?
ਸੌ ਪਰਸੈਂਟ। ਮੇਰੀ ਪ੍ਰਧਾਨ ਸਾਹਿਬ ਨਾਲ ਮੀਟਿੰਗ ਹੋਈ ਸੀ, ਧਾਮੀ ਸਾਹਿਬ ਨਾਲ। ਉਹਨਾਂ ਨੇ ਆਖਿਆ ਕਿ ਹਰ ਜਗ੍ਹਾ ਤੇ ਕਵਾਂਗੇ। ਐਸ ਜੀ ਜਿਹੜੀ ਹਰਿਆਣਾ ਕਮੇਟੀ ਹੈ, ਝੀਂਡਾ ਸਾਹਿਬ ਨਾਲ ਗੱਲ ਹੋਈ, ਉਹ ਵੀ ਸਾਨੂੰ ਸਪੋਰਟ ਕਰ ਰਹੇ ਨੇ। ਤੁਸੀਂ ਗੱਲ ਕੀ ਪਰਮਿਸ਼ਨਾਂ ਦੀ, ਅੱਜ ਮੈਂ ਅਨਾਉਂਸ ਕੀਤਾ, ਅੱਜ ਮੇਰੇ ਲੈਟਰ ਪੈਡ ਤੇ ਚਿੱਠੀਆਂ ਜਾਣੀਆਂ ਦਿੱਲੀ ਸਰਕਾਰ, ਹੋਮ ਮਿਨਿਸਟਰੀ ਨੂੰ, ਪੰਜਾਬ ਸਰਕਾਰ, ਹਰਿਆਣਾ ਸਰਕਾਰ ਨੂੰ, ਔਰ ਸਾਨੂੰ ਰਸਤੇ ਦਾ ਟੂਰ ਅਸੀਂ ਦੇਵਾਂਗੇ ਔਰ ਸਾਨੂੰ ਸਿਕਿਉਰਿਟੀ, ਪੁਲਿਸ ਦਾ ਇੰਤਜ਼ਾਮ, ਟ੍ਰੈਫਿਕ ਪੁਲਿਸ ਦਾ ਇੰਤਜ਼ਾਮ, ਉਹ ਸਾਰਾ ਕੀਤਾ ਜਾਵੇ, ਅਸੀਂ ਮੰਗ ਕਰਾਂਗੇ। ਯਾਤਰਾ ਦੇ ਵਿੱਚ ਅਸੀਂ ਆਪਣਾ ਇੰਤਜ਼ਾਮ ਐਂਬੂਲੈਂਸਿਸ ਦਾ, ਡਾਕਟਰਸ ਦਾ, ਸਾਰਾ ਕੁਝ ਕੀਤਾ ਹੋਇਆ ਹੈ, ਲੇਕਿਨ ਮੈਂ ਸਮਝਦਾ ਕਿ ਸਰਕਾਰ ਦਾ ਇਨਫਰਾਸਟ੍ਰਕਚਰ ਸਾਨੂੰ ਚਾਹੀਦਾ ਹੈ ਏਡੀ ਵੱਡੀ ਯਾਤਰਾ ਨੂੰ ਕੰਟਰੋਲ ਕਰਨ ਲਈ।
ਤੁਹਾਨੂੰ ਰਾਜਨੀਤੀ 'ਚ ਤਕਰੀਬਨ ਤੀਹ ਚਾਲੀ ਸਾਲ ਹੋ ਗਏ ਨੇ, ਵੀਹ ਸਾਲ ਤੋਂ ਮੈਨੂੰ ਮੀਡੀਆ ਦੀ ਕਵਰੇਜ ਕਰਦੇ ਹੋ ਗਿਆ। ਇੱਕ ਸਵਾਲ ਮੈਂ ਪੰਥਕ ਤੌਰ ਤੇ ਤੁਹਾਡੇ ਤੋਂ ਪੁੱਛਾਂਗਾ, ਪੋਲੀਟੀਕਲ ਧੜਿਆਂ ਨੂੰ ਛੱਡ ਦਈਏ, ਸਾਢੇ ਤਿੰਨ ਸੌ ਸਾਲ ਗੁਰੂ ਤੇਗ ਸ- ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਆ ਰਿਹਾ, ਅਲੱਗ-ਅਲੱਗ ਰਾਜਨੀਤੀਆਂ ਪਲੇਟਫਾਰਮ ਦੇ ਤੌਰ ਦੇ ਉੱਤੇ ਦਿਖ ਰਹੀਆਂ ਨੇ। ਪਟਨਾ ਸਾਹਿਬ ਦਾ ਨਗਰ ਕੀਰਤਨ ਆ ਰਿਹਾ, ਸ਼੍ਰੋਮਣੀ ਕਮੇਟੀ ਆਪਣਾ ਨਗਰ ਕੀਰਤਨ ਕੱਢ ਰਹੀ ਹੈ, ਦਿੱਲੀ ਕਮੇਟੀ ਆਪਣੇ ਨਗਰ ਕੀਰਤਨ ਕੱਢੇਗੀ। ਤੁਹਾਨੂੰ ਲੱਗਦਾ ਨਹੀਂ ਰਾਜਨੀਤਿਕ ਜੰਗ ਸਾਰਿਆਂ 'ਚ ਜਾਇਜ਼ ਹੈ, ਪੋਲਿਟਿਕਸ ਸਾਰੇ ਕਰਦੇ ਨੇ, ਤੁਸੀਂ ਵੀ ਕਰਦੇ ਹੋ, ਹਰਮੀਤ ਸਿੰਘ ਕਾਲਕਾ ਕਹਿ ਲਈਏ, ਮਨਜਿੰਦਰ ਸਿੰਘ ਸਿਰਸਾ ਕਹਿ ਲਈਏ, ਧਾਮੀ ਸਾਹਿਬ ਦੀ ਗੱਲ ਕਰੀ, ਸਾਰੇ ਕਰਦੇ ਹੈਗੇ ਨੇ, ਉਹਨਾਂ ਦਾ ਕੰਮ ਹੈ ਰਾਜਨੀਤੀ ਕਰਨਾ। ਮਗਰ ਜਦੋਂ ਵਰਲਡ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਮੈਸੇਜ ਦੇਣਾ ਹੋਵੇ, ਤੁਹਾਨੂੰ ਲੱਗਦਾ ਨਹੀਂ ਆਪਣੇ ਆਪਣੇ ਪੋਲੀਟੀਕਲ ਧੜੇ ਛੱਡ ਕੇ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋ ਕੇ ਇੱਕ ਸਿੰਗਲ ਪਲੇਟਫਾਰਮ ਬਣਨਾ ਚਾਹੀਦਾ ਸੀ?
ਦੇਖੋ-
ਮੇਰੀ ਨਜ਼ਰ ਤੇ ਤਾਂ ਸਾਰੇ ਦੋਖੀ ਨੇ।
ਮੈਂ ਸਮਝਦਾ ਵਾਂ ਕਿ ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ। ਪਟਨਾ ਸਾਹਿਬ ਨੂੰ ਕੱਢਣਾ ਚਾਹੀਦਾ, ਨੰਦੇੜ ਸਾਹਿਬ ਨੂੰ ਕੱਢਣਾ ਚਾਹੀਦਾ, ਸਾਰੇ ਤਖਤ ਸਾਹਿਬਾਨ ਨੂੰ ਕੱਢਣਾ ਚਾਹੀਦਾ। ਯੂਨਾਈਟਿਡ ਵੀ ਹੋਵੇ, ਲੇਕਿਨ ਉਹ ਪੂਰੇ ਖਿੱਤੇ ਨੂੰ ਕਵਰ ਨਹੀਂ ਕਰ ਸਕਦਾ। ਉਹ ਆਪਣੇ ਖਿੱਤਿਆਂ ਦੇ ਵਿੱਚ ਕੱਢਣ, ਦਿੱਲੀ ਕਮੇਟੀ ਵੀ ਕੱਢੇ। ਮੈਨੂੰ ਇਹਦੇ 'ਚ ਕੋਈ ਉਹ ਨਜ਼ਰ ਨਹੀਂ ਆਉਂਦਾ, ਕਿਉਂਕਿ ਮੈਨੂੰ ਯਾਦ ਹੈ ਜਦੋਂ ਉੱਨੀ ਸੌ ਪਚੱਤਰ 'ਚ ਜਥੇਦਾਰ ਜੀ ਵੇਲੇ ਹੋਈ ਸੀ, ਉਦੋਂ ਕਈ ਪਾਸਿਓਂ ਨਗਰ ਕੀਰਤਨ ਦਿੱਲੀ ਦੇ ਵਿੱਚ ਆਏ ਸੀ ਔਰ ਸਾਰਿਆਂ ਦਾ ਸਨਮਾਨ ਹੋਇਆ ਸੀਗਾ। ਸੋ ਮੈਂ ਸਮਝਦਾ ਵਾਂ ਕਿ ਹਾਂ, ਭਾਵੇਂ ਅਲੱਗ-ਅਲੱਗ ਕੱਢੋ, ਲੇਕਿਨ ਤੁਹਾਡੀ ਆਪਸ 'ਚ ਸਹਿਮਤੀ ਜ਼ਰੂਰ ਹੋਣੀ ਚਾਹੀਦੀ, ਇੱਕ ਦੂਜੇ ਦੇ ਖਿਲਾਫ ਦੂਸ਼ਣਬਾਜ਼ੀ, ਬਿਆਨਬਾਜ਼ੀ ਨਹੀਂ ਹੋਣੀ ਚਾਹੀਦੀ।
ਬਿਲਕੁਲ ਸੰਗਤ ਜੀ, ਜਿਸ ਤਰੀਕੇ ਨਾਲ ਸਰ ਮਨਜੀਤ ਸਿੰਘ ਜੀਕੇ ਦੇ ਨਾਲ ਅਸੀਂ ਗੱਲ ਕੀਤੀ, ਇਹ ਆਪਣੇ ਚੈਨਲ ਦੇ ਰਾਹੀਂ, ਆਪਣੇ ਪਲੇਟਫਾਰਮ ਦੇ ਰਾਹੀਂ ਵੀ ਅਸੀਂ ਇਹ ਅਪੀਲ ਕਰਾਂਗੇ ਕਿ ਰਾਜਨੀਤੀਆਂ ਸਭ ਨੂੰ ਮੁਬਾਰਕ ਨੇ, ਲੇਕਿਨ ਕਿਤੇ ਨਾ ਕਿਤੇ ਜਦੋਂ ਗੁਰੂ ਸਾਹਿਬ ਦੀ ਗੱਲ ਆ ਜਾਵੇ, ਪੰਥ ਦੀ ਗੱਲ ਆ ਜਾਵੇ, ਇੱਕ ਨਿਸ਼ਾਨ ਸਾਹਿਬ ਦੀ ਗੱਲ ਆ ਜਾਏ, ਤੇ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਕੇ ਪੂਰੀ ਦੁਨੀਆ ਨੂੰ, ਸਰਕਾਰਾਂ ਨੂੰ ਇੱਕ ਮੈਸੇਜ ਦੇਣਾ ਬਣਦਾ ਹੈਗਾ ਕਿ ਸਿੱਖ ਸਾਰੇ ਮਸਲਿਆਂ ਦੇ ਉੱਤੇ ਇੱਕ ਹੈਗੇ ਨੇ। ਸਾਡੀ ਕੋਸ਼ਿਸ਼ ਸੀ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਸਾਈਕਲ ਯਾਤਰਾ ਦੇ ਤੌਰ ਦੇ ਉੱਤੇ ਮਨਜੀਤ ਸਿੰਘ ਜੀਕੇ ਦੀ ਅਗਵਾਈ ਦੇ ਅੰਦਰ ਆਉਣ ਵਾਲੇ ਦਿਨਾਂ 'ਚ ਕੱਢੀ ਜਾ ਰਹੀ ਹੈਗੀ ਹੈ, ਆਉਣ ਵਾਲੇ ਸਮੇਂ 'ਚ ਇਸੀ ਮਸਲੇ ਦੀ ਔਰ ਹੋਰ ਅਪਡੇਟਸ ਲੈ ਕੇ ਫਿਰ ਹਾਜ਼ਰ ਹੋਵਾਂਗੇ। ਲੈਣੇ ਸਰਦਾਰ ਮਨਜੀਤ ਸਿੰਘ ਤੋਂ ਇਜਾਜ਼ਤ। ਮਨਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।